ਲਾਇਆ। ਕੰਚਨ ਸੋ ਵਿਨਾ ਸੋ ਵਿਨਾ, ਗੁਰਮੁਖ ਸਲੋਲਿਆ। ਮੇਰਾ ਮਨ ਤਨੋ ਭਿੰਨਾ,
ਜਨ ਨਾਨਕ ਮੁਸ਼ਕ
ਖੋਲਿਆ।
ਸਭ ਜਨਮ ਧਨ ਧੰਨਾ, ਅੰਮ੍ਰਿਤ ਭਿੰਨੇ ਲੋਇਣਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਲਾ ਪਹਿਲਾ। ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹਿਲੇ ਪਹਿਲੇ ਕਿ ਲਿਖੇ ਢੁੰਡੇ ਸਰਾਜੇ ਕੀ ਤੁਨੀ। ਸ਼ਲੋਕ ਮਹਲਾ ਪਹਿਲਾ। ਲਹਾਰੇ ਗੁਰ ਆਪਣੇ ਦਿਹਾੜੇ ਸਦਵਾਰ, ਜਿਨ ਮਾਨਸ ਤੇ ਦੇਵਤੇ ਕੇ ਕਰਤ ਨਾ ਲਾਗੀ ਵਾਰ। ਮਹੱਲਾ ਦੂਜਾ। ਜੇ ਸੋ ਚੰਦਾ ਗਵੈ ਸੁਰ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਕੋ ਅੰਧਾਰ। ਮਹੱਲਾ ਪਹਿਲਾ।
ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟ ਤਲਵਾੜ ਜਿਉ ਸੁਜੇਂਦਰ ਖੇਤ। ਖੇਤੈ ਅੰਦਰ ਸੁਟਿਆ ਕੋ ਨਾਨਕ ਸੁਨਾਇ, ਫੁੱਲੀਐ ਫੁੱਲੀਐ ਬਪੜੀ ਪੀਤਨ ਵਿੱਚ ਸੁਹਾ। ਪੌੜੀ ਆਪੀ ਨਾ ਵਿਸਾਜਿਓ, ਆਪੀ ਨੈ ਰਚਿਓ ਨਾਉ, ਦੁਈ ਕੁਦਰਤ ਸਾਜੀਐ।
ਆਪੇ
ਕਰ ਆਸਣ ਡਿਠੋ ਚਾਉ, ਦਾਤਾ ਕਰਤਾ ਆਪ ਤੂੰ ਤਿਸ ਦੇਵੈ ਕਰੈ ਪਸਾਉ। ਤੂੰ ਜਾਣੋ ਹੋਈ ਸਭ ਸੈ ਦੇ ਲੈ ਸੈ ਜਿੰਦ ਕਵਾਉ। ਕਰ ਆਸਣ ਡਿਠੋ ਚਾਉ, ਡਿਠੋ ਚਾਉ, ਡਿਠੋ ਚਾਉ।
ਓੜੇ ਆਪੇ ਨਾਪ ਸਾਜੈ ਆਪਨ ਚਨਾਉ, ਦੁਈ ਕੁਦਰਤ ਸਾਜੈ ਕਰਾਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤੁਸ ਦੇਵੇ ਕਰੇ ਪਸਾਉ। ਤੂੰ ਜਾਣੋ ਹੀ ਸਭ ਸੈ ਦਿਲ ਸਜਿੰਦ ਕਵਾਓ। ਹਰ ਆਸਨ ਡਿਠੋ ਚਾਉ, ਕਰਾਸਨ ਡਿਠੋ ਚਾਉ।
ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣਿਆ ਰਾਮ ਰਾਜੇ। ਜਿਸ ਲਾਗੀ ਪੀਰ ਪਿਰਮ ਕੀ, ਸੋ ਜਾਣੈ ਦਰਿਆ। ਜੀਵਨ ਮੁਕਤ ਸੋ ਆਖੀਐ,
ਜੀਵਨ ਮੁਕਤ ਸੋ ਆਖੀਐ।
ਮਰ ਜੀਵੈ ਮਰੀਆ। ਜਨ ਨਾਨਕ ਸਤਿਗੁਰ ਮੇਲ ਹਰ, ਜਗ ਤੋਂ ਤਰ ਤਰਿਆ। ਵਾਹਿਗੁਰੂ।
ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖਣ ਸੱਚੇ ਰਵੈਮਣ ਸੱਚੇ ਤੇਰੇ ਲੋ ਸੱਚੇ ਆਕਾਰ। ਸੱਚੇ ਤੇਰੇ ਕਰਨੇ ਸਰੇ ਵਿਚਾਰ, ਸੱਚਾ ਤੇਰਾ ਅੰਮ੍ਰਿਤ ਸੱਚਾ ਦੀਵਾਨ। ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਸੱਚੇ ਤੁਧ ਆਖਿਆ ਕਰੋੜ, ਸੱਚੇ ਸੁਲਤਾਨ ਸੱਚੇ ਸਭ ਜੋਰ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਤੈਨ ਸੱਚ ਜੋ ਮਰਦ ਮੇ ਸੋ ਕਚ ਨਿਕਚ। ਮਹਲਾ ਪਹਿਲਾ।
ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਵੱਡੀ ਵਡਿਆਈ ਜਾਂ ਨੇਤਰ ਥਾਉ, ਵੱਡੀ ਵਡਿਆਈ ਜਾਣੈ ਅਲਾਉ, ਵੱਡੀ ਵਡਿਆਈ ਬੁੱਝੈ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛਣ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰਨਾ ਕਥਨ ਜਾਇ, ਕੀਤਾ ਕਰਨਾ ਸਰਵ ਰਜਾਇ। ਮਹਲਾ ਦੂਜਾ। ਇਹ ਜਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਇ, ਇਕ ਨਾ ਹੁਕਮ ਕਰੇ ਵਿਨਾਸ਼। ਇਕ ਨਾ ਭਾਣੇ ਘੜ, ਇਕ ਨਾ ਵਾ ਵਿੱਚ ਨਿਵਾਸ। ਏ ਪਿਆਖ ਨ ਜਾਪੀ ਇਕ ਸਿਆਣ ਰਾਸ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ। ਪੌੜੀ। ਨਾਨਕ ਜੀਉ ਪਾਇ ਕੈ ਲਿਖ ਨਾਵੈ ਧਰਮ ਬਾਲਿਆ, ਤੇ ਸੱਚੇ ਸੱਚ ਨਿਬੜੈ। ਤੁਣ ਵਖ ਕਟੇ ਜਨ ਮਾਲਿਆ, ਥਾਨ ਪਣ ਕੂੜਿਆਰ। ਮੁਕਾਲੈ ਦੋਜਕ ਚਾਲੈ, ਤੇਰੇ ਨਾਲ ਤੇ ਸਜਣ ਗਏ ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
ਪੌੜੀ। ਨਾਨਕ ਜੀਵ ਪਾਇ ਕੇ ਲਿਖਣਾ ਵੇ ਧਰਮ ਬਹਾਲਿਆ, ਤੇ ਸੱਚੀ ਸੱਚ ਨਿਬੜਿਆ ਚੁਣ ਵਕੜੇ ਜਜਮਾਲਿਆ। ਥਾਉ ਨ ਪੈਣ ਕੁੜਿਆਰ ਮੁਕੱਲੇ ਦੂਜਕ ਚਾਲਿਆ, ਤੇਰੇ ਨਾਲ ਤੇ ਸੇ ਜਿਨ ਗਏ ਹਾਰ ਗਏ ਸੀ ਠੱਗਣ ਵਾਲਿਆ। ਲਿਖਣਾ ਵੈ ਧਰਮ ਬਹਾਲਿਆ, ਲਿਖਣਾ ਵੈ ਧਰਮ ਬਹਾਲਿਆ।
ਅਮੂਰਖ ਮੁਗਧ ਸਰਣਾਗਤੀ ਮਿਲ ਗੋਬਿੰਦ ਰੰਗ ਰਾਮ ਰਾਜੇ। ਪੁਰ ਪੂਰੈ ਹਰ ਪਾਇਆ, ਹਰ ਭਗਤ ਇਕ ਮੰਗਾ ਇਕ ਮੰਗਾ। ਮੇਰਾ ਮਨ ਤਨ ਸ਼ਬਦ ਵਿਗਾਸਿਆ, ਜਪ ਅਨੰਦ ਤਰੰਗਾ ਅਨੰਦ ਤਰੰਗਾ। ਬਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ ਸਤ ਸੰਗਾ। ਵਾਹਿਗੁਰੂ।
ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀ ਵਿਸਮਾਦ ਭੇਦ।
ਬਿਸਮਾਦ ਰੂਪ ਬਿਸਮਾਦ ਰੰਗ ਬਿਸਮਾਦ ਨਾਗੇ ਫਿਰੈ ਜੰਤ। ਬਿਸਮਾਦ ਪਉਣ ਬਿਸਮਾਦ ਪਾਣੀ ਬਿਸਮਾਦ ਅਗਨੀ ਖਿੰਡੈ ਵਿਡਾਣੀ। ਬਿਸਮਾਦ ਧਰਤੇ ਬਿਸਮਾਦ ਖਾਣੀ ਬਿਸਮਾਦ ਸਾਧ ਲਗੈ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੋਗ ਵਿਸਮਾਦ ਭੋਗ। ਵਿਸਮਾਦ ਸਿਫਤ ਸਮਾਦ ਸਾਰਾ ਸਮਾਦ ਜੁੜ ਸਮਾਦ ਰਹਾ। ਬਿਸਮਾਦ ਨੇੜੇ ਬਿਸਮਾਦ ਦੂਰ ਬਿਸਮਾਦ ਦੇਖੈ ਹਾਜ਼ਰ ਹਜ਼ੂਰ। ਵੇਖ ਵਿਡਾਨ ਰਹਾਉ ਵਿਸਵਾਦ ਨਾਨਕ ਬੁਝਣ ਪੂਰੈ ਭਾਗ ਮਹੱਲਾ ਪਹਿਲਾ।
ਕੁਦਰਤ ਦਿਸੈ ਕੁਦਰਤ ਸੁਣੀ ਕੁਦਰਤ ਪਾਉ ਸੰਸਾਰ। ਕੁਦਰਤ ਪਾਤਾਲੀ ਆਕਾਸ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਤੇ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ। ਕੁਦਰਤ ਪਉਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਨੂੰ ਕਾਦਰ ਕਰਤਾ ਪਾਕੀ ਨਾਹੀ ਪਾਕ। ਨਾਨਕ ਹੁਕਮ ਅੰਦਰ ਵੇਖੈ ਵਰਤ ਤਾ ਕੋ ਤਾਕ ਪੌੜੀ ਆਪੀ ਨ ਭੋਗ ਭੋਗੈ। ਉਹ ਭਸਮ ਔਰ ਸਿਧਾਇਆ ਵੱਡਾ ਦੁਨੀਦਾਰ। ਹਲ ਸੰਗਲ ਪਤ ਚਲਾਇਆ ਕਰਨੀ ਕਿਤ ਵਾਚੀਐ। ਮੈਂ ਲੇਖਾ ਕਰ ਸਮਝਾਇਆ ਤਾਂ ਵੀ ਪਾਉਂਦੇ। ਹੁਣ ਸੁਣੀਐ ਪਿਆਰ ਆਇਆ ਮਨ ਅੰਦਰ ਜਨਮ ਗਵਾਇਆ ਜਨਮ ਗਵਾਇਆ ਜਨਮ ਗਵਾਇਆ।
ਪੌੜੀ ਆਪੇ ਨ ਭੋਗ ਕੈ ਪਸਮੜ ਪੁਰਸ਼ਿਤਾਇਆ ਵੱਡਾ ਹੋਆ ਦੁਨੀਦਾਰ ਗਲ ਸੰਗਤ ਕਤ ਚਲਾਇਆ। ਆਗਿਆ ਕਰਨੇ ਕਿਰਤ ਵਾਚੈ ਬੈ ਲੇਖਾ ਕਰ ਸਮਝਾਇਆ ਥਮ ਨ ਹੋਵੇ ਪੰਦੀ ਹੁਣ ਸੇ ਕਿਆ ਰਵਾਇਆ। ਮਨ ਅੰਦੈ ਜਨਮ ਗਵਾਇਆ ਮਨ ਅੰਧੈ ਜਨਮ ਗਵਾਇਆ।
ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਹੋ ਮੰਗੋ ਸ਼ਰਨ ਹਰ ਨਾਮ ਕੀ ਹਰ ਹਰ ਮੁਖ ਪਾਇਆ ਮੁਖ ਪਾਇਆ। ਭਗਤ ਵਚਲ ਹਰ ਬਿਰਦ ਹੈ ਹਰ ਲਾਜ ਰਖਾਇਆ ਲਾਜ ਰਖਾਇਆ। ਜਨ ਨਾਨਕ ਸਰਣਾਗਤੀ ਹਰ ਨਾਮ ਧਿਰਾਇਆ ਨਾਮ ਧਿਰਾਇਆ। ਵਾਹਿਗੁਰੂ।
ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਬਣ ਵੈ ਸਦਵਾ ਭੈ ਵਿੱਚ ਲੈ ਲਗ ਦਰਿਆ।
ਪੈ ਵਿੱਚ ਅਗਨ ਕਢੈ ਵੇਗਾਰ, ਪੈ ਵਿੱਚ ਧਰਤੀ ਦੱਬੀ ਭਾਰ, ਪੈ ਵਿੱਚ ਚੰਦ ਫਿਰੈ ਸਿਰ ਭਾਰ, ਪੈ ਵਿੱਚ ਰਾਜਾ ਧਰਮ ਦਵਾਰ। ਪੈ ਵਿੱਚ ਸੂਰਜ, ਪੈ ਵਿੱਚ ਚੰਦ, ਕੋ ਕਰੋੜੀ ਚਲਤ ਨ ਅੰਤ। ਪੈ ਵਿੱਚ ਸਿੱਧ ਬੁੱਧ ਸੁਨਾਥ, ਪੈ ਵਿੱਚ ਆਡਣੇ ਆਕਾਸ। ਪੈ ਵਿੱਚ ਜੋਤ ਮਾਮ ਸੁਰ, ਪੈ ਵਿੱਚ ਆਵੇ ਜਾਵੇ ਪੂਰ।
ਨਾਨਕ ਨਿਰਭਉ ਨਿਰੰਕਾਰ ਹੋਰ ਕੀਤੇ ਰਾਮ ਰਵਾਲ, ਕੀਤੀ ਕੰਨ ਕਹਾਣੀ ਕੀਤੇ ਵੇਦ ਵਿਚਾਰ। ਕੀਤੇ ਨਚੈ ਮੰਗਤੇ ਗੁੜਮੜ ਪੂਰੇ ਤਾਰ ਬਾਜ਼ਾਰੀ ਕੱਢੈ ਬਾਜ਼ਾਰ। ਗਾਇ ਰਾਜ ਰਾਣੀ ਬੋਲਿਆ ਲਤਾ ਲਖ ਟਕੇ ਕੁੰਦਰੇ ਲਖ ਟਕੇ ਕਿਆਰ। ਜੇਤੇ ਤਨ ਪਾਈ ਨਾਨਕਾ ਸੇ ਤਨ ਹੋਵੇ ਸਾਰ। ਗਿਆ ਨਗਲੀ ਢੂੰਡੀਐ ਕਥਨਾ ਕਰੜਾ ਸਾਰ। ਕਰ ਮਿਲੈ ਤਾ ਪਾਈਐ ਹੋਰ ਹੁਕਮਤ ਹੁਕਮ ਖੁਆਰ। ਪੌੜੀ ਨਜ਼ਰ ਕਰੈ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇ ਜਿਵ ਤੇ ਜਨ ਪਰਮਿਆ। ਸਤਿਗੁਰ ਸ਼ਬਦ ਸੁਣਾ, ਸਤਿਗੁਰ ਜੀ ਉੜਦਾ ਤਕੋ ਨਹੀਂ। ਸਭ ਸੁਣਿਓ ਲੋਕ ਸਵਾਇਆ, ਸਤਿਗੁਰ ਮਿਲੇ ਸੱਚ ਪਾਇਆ।
ਲੋਕ
ਜਿਨ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਪੌੜੀ ਨਜ਼ਰ ਕਰੇ ਜੇ ਆਪਣੀ ਤਨ ਨਦਰੀ ਸਤਿਗੁਰ ਪਾਇਆ, ਜਿਵ ਤੇ ਜਨ ਪਰਮਿਆਤਾ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਬਾਇਆ। ਸਤਿਗੁਰ ਮਿਲਿਆ ਸਚ ਪਾਇਆ, ਜਿਨ ਵਿੱਚੋਂ ਆਪ ਗਵਾਇਆ, ਜਿਨ ਸਚੋ ਸਚ ਬੁਝਾਇਆ।
ਗੁਰਮੁਖ ਟੋਂਡ ਟੋਂਡ।